ਇਹ ਬਿਲਕੁਲ ਗੱਲ ਦਰੁਸਤ ਆ ਕਿ ਅੱਜ ਜਿਹੜੀ ਇਹ ਉਸ ਘਟਨਾ ਨਾਲ ਸੰਬੰਧਿਤ ਅੱਜ ਦੀ ਜਿਹੜੀ ਆ ਇਹ ਪੇਸ਼ੀ ਆ, ਉਹਨੂੰ ਜੋੜ ਕੇ ਵੇਖਿਆ ਜਾਣਾ ਚਾਹੀਦਾ। ਜਿਹੜਾ ਉਹਨਾਂ ਆਣ ਕੇ ਉਸ ਦਿਨ ਆਪਣਾ ਪੱਤਰ ਦਿੱਤਾ, ਉਹਦੇ ਉੱਤੇ ਫੈਸਲਾ ਕਰਨ ਵਾਸਤੇ ਸਿੰਘ ਸਾਹਿਬਾਨ ਦੀ ਮੀਟਿੰਗ ਆ, ਸਾਰੀ ਕੌਮ ਦੀਆਂ ਨਿਗਾਹ ਲੱਗੀਆਂ ਨੇ। ਉਹਨਾਂ ਨੂੰ ਜ਼ਿੰਮੇਵਾਰੀ ਲੱਗਦੀ, ਸਜ਼ਾ ਲੱਗਦੀ ਆ ਤੇ ਉਹਨਾਂ ਨੂੰ ਨਿਮਾਣੇ ਸਿੱਖ ਵਜੋਂ ਨਿਭਾਉਣੀ ਚਾਹੀਦੀ ਹੈ ਤੇ ਨਿਭਾਉਣਗੇ ਵੀ। ਇਹ ਸੰਗਤ ਤੇ ਨਿਰਭਰ ਕਰਦਾ। ਤੇ ਇਹ ਜਿਹੜਾ ਵਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਉਹ ਉਹਨਾਂ ਦਾ ਕੋਈ ਇਸ ਭਾਵਨਾ ਨਾਲ ਉਹਨਾਂ ਦੀ ਜਾਂ ਕੋਈ ਉਹਨਾਂ ਦੀ ਮੰਗ ਨਹੀਂ ਕਦੀ ਵੀ ਵੀ ਮੇਰੇ ਪੇਸ਼ ਹੋਣ ਤੋਂ ਬਾਅਦ ਜਿਹੜਾ ਸ਼੍ਰੋਮਣੀ ਅਕਾਲੀ ਦਲ, ਉਹਨਾਂ ਆਪਣੇ ਆਪ ਆਪਣੇ ਲਈ ਪੇਸ਼ ਹੋ ਰਹੇ ਨੇ। ਇਹ ਸੰਗਤ ਨੇ ਫੈਸਲਾ ਕਰਨਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਜਾਂ ਕੀ ਕਰਨਾ।
ਤਾਂ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਪਹਿਲਾਂ ਸਾਡੇ ਨਾਲ ਭਗਵੰਤ ਸਿੰਘ ਜੀ ਸਿਆਲਕਾ, ਜੋ ਸੀਨੀਅਰ ਐਡਵੋਕੇਟ ਨੇ ਸ਼੍ਰੋਮਣੀ ਕਮੇਟੀ ਦੇ, ਤਾਂ ਸਾਡੇ ਨਾਲ ਮੌਜੂਦ ਹੈਗੇ ਨੇ ਇੱਥੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਸਿਆਲਕਾ ਸਾਹਿਬ, ਕਿਵੇਂ ਵੇਖਦੇ ਹੋ ਅੱਜ ਜੋ ਇਕੱਤਰਤਾ ਹੋਣੀ ਹੈ? ਕਾਫੀ ਜੋ ਕਹਿ ਸਕਦੇ ਹਾਂ ਕਿ ਕੌਮ ਦੀਆਂ ਅੱਜ ਨਿਗਾਹਾਂ ਇਸੇ ਇਕੱਤਰਤਾ ਤੇ ਹੈਗੀ ਹੈ ਕਿ ਅੱਜ ਕੋਈ ਵੱਡਾ ਫੈਸਲਾ ਨਿਕਲ ਕੇ ਸਾਹਮਣੇ ਆ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਲਕੁਲ ਗੱਲ ਦਰੁਸਤ ਆ ਕਿ ਅੱਜ ਜਿਹੜੀ ਇਹ ਉਸ ਘਟਨਾ ਨਾਲ ਸੰਬੰਧਿਤ ਅੱਜ ਦੀ ਜਿਹੜੀ ਆ ਇਹ ਪੇਸ਼ੀ ਆ, ਉਹਨੂੰ ਜੋੜ ਕੇ ਵੇਖਿਆ ਜਾਣਾ ਚਾਹੀਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਵੱਡੀ ਘਟਨਾ ਵਾਪਰੀ। ਉਸ ਘਟਨਾ ਤੋਂ ਬਾਅਦ ਪੈਦਾ ਹੋਏ ਹਾਲਾਤਾਂ ਦੇ ਵਿੱਚ ਕੌਮੀ ਤੌਰ ਤੇ ਏਡੀ ਵੱਡੀ ਰਿਜ਼ੈਂਟਮੈਂਟ, ਏਡਾ ਵੱਡਾ ਰੋਸ ਸਾਹਮਣੇ ਆਇਆ, ਜਿਹਨੂੰ ਪੰਜਾਬ ਦੇ ਵਿੱਚ ਏਡਾ ਸੜਕਾਂ ਤੇ ਲੋਕਾਂ ਦਾ ਆ ਜਾਣਾ, ਇੱਕ ਕਿਸਮ ਦਾ ਪੰਜਾਬ ਦਾ ਜਾਮ ਹੋ ਜਾਣਾ, ਉਹ ਚੀਜ਼ਾਂ ਜਿਹੜੀਆਂ ਨਾ ਉਹ ਪਹਿਲੀ ਵਾਰੀ ਸਾਹਮਣੇ ਆਈਆਂ ਸਾਡੀ ਹੋਸ਼ ਦੇ ਵਿੱਚ। ਇਹ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸਰਕਾਰ ਨੇ ਇਸ ਤਰ੍ਹਾਂ ਕੀਤਾ ਸੀਗਾ, ਪਰ ਇਹ ਜਿਹੜਾ ਨਾ ਜਿਹਦੇ ਵਿੱਚ ਮੈਂ ਸਮਝਦਾ ਅੱਜ ਹਰਿਆਣੇ ਦੀ ਸਰਕਾਰ ਵੀ ਉਹਨੂੰ ਪਰੋਲ ਦੇਣ ਵਾਸਤੇ ਕਾਨੂੰਨ ਹੀ ਬਦਲ ਰਹੀ ਹੈ। ਜਿਹੜਾ ਕਾਨੂੰਨ ਲੰਮੇ ਸਮੇਂ ਤੋਂ ਤੁਰਿਆ ਆਉਂਦਾ, ਉਸ ਕਾਨੂੰਨ ਨੂੰ ਬਦਲ ਕੇ ਤੇ ਡੇਰਾ ਮੁਖੀ ਨੂੰ ਸਿਰਫ ਪਰੋਲ ਦੇਣ ਵਾਸਤੇ, ਇਹ ਉਹਦੇ ਵਰਤਣ ਵਾਸਤੇ ਉਹਨੂੰ ਜਿਹੜਾ ਇਹਨਾਂ ਨੇ ਇਹ ਘਟਨਾ ਕਰਵਾਈ ਸੀ। ਤੇ ਜਿੰਮੇ ਲੱਗੀ ਸ਼੍ਰੋਮਣੀ ਅਕਾਲੀ ਦਲ ਦੇ, ਕਿਉਂਕਿ ਉਹ ਵੇਲੇ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸਨ। ਉਹਨਾਂ ਨੇ ਜਿਹੜੇ ਇਹ ਦੋਸ਼ ਨੇ, ਜਿਹੜੀ ਇਹ ਜ਼ਿੰਮੇਵਾਰੀ ਆ, ਉਹਨੂੰ ਸਿਰ ਮੱਥੇ ਕਬੂਲਦਿਆਂ ਹੋਇਆਂ ਨਿਮਾਣੇ ਸਿੱਖ ਵਜੋਂ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋ ਕੇ ਤੇ ਜਿਹੜਾ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਆਪਣੀ ਝੋਲੀ ਪਵਾਈਆਂ। ਅੱਜ ਉਹਨਾਂ ਨੂੰ ਸਜ਼ਾ ਲੱਗਣ ਦੇ ਸੰਬੰਧ ਦੇ ਵਿੱਚ ਜਿਹੜੇ ਜਾਂ ਉਹਨਾਂ ਦੀ ਉਸ ਜਿਹੜਾ ਉਹਨਾਂ ਆਣ ਕੇ ਉਸ ਦਿਨ ਆਪਣਾ ਪੱਤਰ ਦਿੱਤਾ, ਉਹਦੇ ਉੱਤੇ ਫੈਸਲਾ ਕਰਨ ਵਾਸਤੇ ਸਿੰਘ ਸਾਹਿਬਾਨ ਦੀ ਮੀਟਿੰਗ ਆ। ਸਾਰੀ ਕੌਮ ਦੀਆਂ ਨਿਗਾਹ ਲੱਗੀਆਂ ਨੇ ਤੇ ਜੋ ਵੀ ਇਹਦੇ ਚ ਫੈਸਲਾ ਆਉਂਦਾ, ਜੇ ਉਹਨਾਂ ਨੂੰ ਜ਼ਿੰਮੇਵਾਰੀ ਲੱਗਦੀ, ਸਜ਼ਾ ਲੱਗਦੀ ਆ, ਤੇ ਉਹਨਾਂ ਨੂੰ ਨਿਮਾਣੇ ਸਿੱਖ ਵਜੋਂ ਨਿਭਾਉਣੀ ਚਾਹੀਦੀ ਹੈ ਤੇ ਨਿਭਾਉਣਗੇ ਵੀ।
ਸਿਆਲਕਾ ਸਾਹਿਬ, ਕਿਵੇਂ ਵੇਖਦੇ ਹੋ ਕਿ ਜਿੱਥੇ ਕਿ ਅੱਜ ਸਜ਼ਾ ਲੱਗਣ ਦੇ ਇਸ਼ਾਰੇ ਜੋ ਹੋ ਰਹੇ ਨੇ, ਤਾਂ ਉੱਥੇ ਹੀ ਇੱਕ ਦਿਨ ਪਹਿਲਾਂ ਬਲਵਿੰਦਰ ਸਿੰਘ ਭੁੰਦੜ ਹੋਣਾਂ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਜਾਣਾ? ਹਾਲਾਂਕਿ ਜਾਂ ਤਾਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਹੋਣਾਂ ਵੱਲੋਂ ਆਦੇਸ਼ ਹੁੰਦਾ ਤਾਂ ਉਹ ਗੱਲ ਅੱਡ ਸੀਗੀ, ਲੇਕਿਨ ਪਹਿਲਾਂ ਹੀ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾ ਦੇਣਾ, ਇਹ ਚੀਜ਼ ਕਿਵੇਂ ਵੇਖਦੇ ਹੋ?
ਵੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇੱਥੇ ਪੇਸ਼ ਹੋਣਾ, ਉਹ ਇਸ ਵੇਲੇ ਸਾਰੇ ਅਹੁਦੇ ਛੱਡ ਕੇ ਪੇਸ਼ ਹੋਏ ਨੇ। ਪ੍ਰਧਾਨ ਵਜੋਂ ਪੇਸ਼ ਹੋਣਾ ਉਹਨਾਂ ਦਾ ਯੋਗ ਹੀ ਨਹੀਂ ਸੀ, ਕਿਉਂਕਿ ਉਹਦੇ ਵਿੱਚੋਂ ਇੱਕ ਚੀਜ਼ ਇਹ ਜਾਣੀ ਵੀ ਇਹ ਅਹੁਦੇ ਦੀ ਲਾਲਸਾ ਜਿਹੜੀ ਆ, ਉਹ ਅਹੁਦਾ ਵੀ ਨਹੀਂ ਛੱਡਿਆ ਇਹਨਾਂ ਨੇ। ਇਸ ਕਰਕੇ ਉਹਨਾਂ ਨੇ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਵਾਸਤੇ ਆਪਣਾ ਪ੍ਰਧਾਨਗੀ ਦਾ ਅਹੁਦਾ ਛੱਡ ਦਿੱਤਾ। ਰਹੀ ਗੱਲ ਸਾਹਿਬ ਬਲਵਿੰਦਰ ਸਿੰਘ ਭੂੰਦੜ, ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜਾ ਆਪਣੇ ਨੌਜਵਾਨ ਉਮਰ ਤੋਂ ਜੁੜੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਇਹਦੀਆਂ ਰਾਜਸੀ ਘਟਨਾਵਾਂ, ਉਤਾਰ ਚੜ੍ਹਾਅ, ਅਦਰਵਾਈਜ਼ ਬਲੂ ਸਟਾਰ, ਬਲੂ ਸਟਾਰ ਤੋਂ ਪਹਿਲਾਂ ਦੇ ਹਾਲਾਤ, ਬਲੂ ਸਟਾਰ ਤੋਂ ਬਾਅਦ ਦੇ ਹਾਲਾਤ, ਪਾਰਟੀ ਦਾ ਉਭਾਰ, ਪਾਰਟੀ ਦਾ ਨੁਕਸਾਨ, ਉਹ ਸਾਰੀਆਂ ਚੀਜ਼ਾਂ ਦੇ ਨਾਲ ਬੜਾ ਨੇੜਿਓਂ ਜੁੜੇ ਰਹੇ ਨੇ ਤੇ ਉਹ ਪਾਰਟੀ ਨਾਲ ਸੰਬੰਧਿਤ ਇੱਕ ਇੱਕ ਘਟਨਾ ਨੂੰ ਜਿਹੜਾ ਉਹ ਚੰਗੀ ਤਰ੍ਹਾਂ ਸਮਝਦੇ ਨੇ, ਜਾਣਦੇ ਨੇ ਤੇ ਅਜਿਹੇ ਯੋਗ ਵਿਅਕਤੀ ਨੂੰ ਹੀ ਜਿਹੜਾ ਸੀ ਉਹ ਪ੍ਰਧਾਨ, ਕਾਰਜਕਾਰੀ ਪ੍ਰਧਾਨ ਬਣਾਇਆ ਜਾਣਾ ਯੋਗ ਸੀ। ਬੜਾ ਤਜਰਬਾਕਾਰ ਲੀਡਰ ਨੇ, ਚੰਗੇ ਫੈਸਲੇ ਲੈਣਗੇ, ਪਾਰਟੀ ਨੂੰ ਲੈ ਕੇ ਅੱਗੇ ਚੱਲਣਗੇ।
ਲੱਗਦਾ ਕਿ ਲਾਸਟ ਸਵਾਲ ਹੈ ਕਿ ਲੱਗਦਾ ਕਿ ਇਹ ਜੋ ਫੈਸਲਾ ਜਾਂ ਕਹਿ ਲਈਏ ਕਿ ਮਾਫੀਨਾਮਾ ਜਾਂ ਫਿਰ ਇਹ ਜੋ ਕਬੂਲਣਾ, ਇਹ ਕਾਫੀ ਸਮਾਂ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ, ਕਿਉਂਕਿ ਕੌਮ ਨੂੰ ਕਾਫੀ ਦੇਰ ਦੀ ਉਡੀਕ ਹੈਗੀ ਆ ਕਿ ਜੋ ਬੇਅਦਬੀਆਂ, ਗੋਲੀਕਾਂਡ ਨੂੰ ਲੈ ਕੇ, 90 ਲੱਖ ਦੇ ਇਸ਼ਤਿਹਾਰਾਂ ਨੂੰ ਲੈ ਕੇ ਇਨਸਾਫ ਕੌਮ ਕਾਫੀ ਸਮੇਂ ਦਾ ਮੰਗ ਰਹੀ ਹੈ, ਤਾਂ ਲੱਗਦਾ ਨਹੀਂ ਕਿ ਪਹਿਲਾਂ ਮੰਗ ਲੈਣਾ ਚਾਹੀਦਾ, ਗਲਤੀਆਂ ਕਬੂਲ ਲੈਣੀਆਂ ਚਾਹੀਦੀਆਂ ਸੀ?
ਵੇਖੋ, ਇਸ ਗੱਲ ਦੀ ਜਿਹੜੀ ਆ ਉਹਨਾਂ ਆਪਣੇ ਬੜੀ ਵਾਰੀ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ। ਇੱਕ ਵਾਰੀ ਪਹਿਲਾਂ ਆਣ ਕੇ ਸਾਰੀ ਪਾਰਟੀ ਨਾਲ ਆਣ ਕੇ ਜਿਹੜਾ ਸੀ ਉਹ ਪੇਸ਼ ਹੋ ਕੇ, ਇੱਕ ਵਾਰੀ ਸਾਰੀ ਪਾਰਟੀ ਨਾਲ ਆਣ ਕੇ ਇੱਥੇ ਅਖੰਡ ਪਾਠ ਸਾਹਿਬ ਕਰਕੇ ਉਦੋਂ ਵੀ ਆਪਣੇ ਆਪ ਉਹਨਾਂ ਨੇ ਜਿਹੜੀ ਆ ਉਹ ਸੇਵਾਵਾਂ ਨਿਭਾਈਆਂ, ਜੋੜੇ ਸਾਫ਼ ਕਰਨ ਦੀਆਂ। ਦੂਸਰੀ ਵਾਰੀ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਉਹਨਾਂ ਦੇ ਅਸਥਾਨ ਤੇ ਉਹਨਾਂ ਨੇ ਜਿਹੜਾ ਉਹ ਮਾਫੀ ਮੰਗੀ। ਉਹ ਦਿਲ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਤੇ ਕਈ ਵਾਰ ਕਰ ਚੁੱਕੇ, ਪਰ ਜਿਹੜਾ ਹੁਣ ਆਣ ਕੇ ਆਉਣਾ, ਇਹ ਠੀਕ ਆ, ਦੇਰ ਆਇਦ ਬਟ ਦਰੁਸਤ ਆਇਦ। ਇਹ ਜਿਹੜਾ ਵਾ, ਇਹ ਭਾਵਨਾਵਾਂ ਦਾ ਪ੍ਰਗਟਾਵਾ ਕਰਨਾ, ਉਸ ਚੀਜ਼ ਦਾ ਮਨ ਤੇ ਬੋਝ ਰੱਖ ਕੇ ਉਸ ਚੀਜ਼ ਦੀ ਤਲਾਫੀ ਵਾਸਤੇ ਯਤਨ ਕਰਦੇ ਰਹਿਣਾ, ਇਹ ਗੁਰਸਿੱਖ ਦਾ ਫਰਜ਼ ਬਣਦਾ। ਉਹ ਪਹਿਲਾਂ ਉਹਨਾਂ ਕੀਤੇ, ਪਰ ਅਸਲ ਜਿਹੜਾ ਯਤਨ ਹੈ ਉਹ ਹੁਣ ਕੀਤਾ। ਇਹ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਣ ਹੀ ਉਹਨਾਂ ਨੂੰ ਜਿਹੜਾ ਉਹਨਾਂ ਦੇ ਸੰਬੰਧ 'ਚ ਫੈਸਲਾ ਹੋਣਾ, ਹੁਣ ਹੀ ਜਿਹੜਾ ਉਹਨਾਂ ਨੂੰ ਜੋ ਵੀ ਸੇਵਾ ਲੱਗਦੀ ਉਹਨਾਂ ਨੂੰ ਖਿੜੇ ਮੱਥੇ ਸਿਰ ਮੱਥੇ ਕਬੂਲ ਕਰਕੇ ਨਿਭਾਉਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਦਾ ਜਿੱਥੇ ਕਿ ਗ੍ਰਾਫ ਇੰਨਾ ਡਾਊਨ ਹੋ ਚੁੱਕਾ, ਕਿਉਂਕਿ ਕਿਤੇ ਨਾ ਕਿਤੇ ਜੋ ਖਾਸ ਕਰੀਬੀ ਜੋ ਪਾਰਟੀ ਛੱਡ ਕੇ ਦੂਜੇ ਤਰਫਾ ਜਾਂਦੇ ਦਿਖਾਈ ਦੇ ਰਹੇ, ਡਿੰਪੀ ਢਿੱਲੋਂ ਵੀ ਬੀਤੇ ਦਿਨਾਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਤਾਂ ਕੀ ਲੱਗਦਾ ਕਿ ਅੱਜ ਇਸ ਮਾਫੀ ਤੋਂ ਬਾਅਦ ਜਾਂ ਸਜ਼ਾ ਲੱਗਦੀ ਜਾਂ ਕੁਝ ਵੀ ਹੁੰਦਾ, ਤਾਂ ਲੱਗਦਾ ਕਿ ਗ੍ਰਾਫ ਠੀਕ ਹੋਊਗਾ ਸ਼੍ਰੋਮਣੀ ਅਕਾਲੀ ਦਲ ਦਾ?
ਵੇਖੋ, ਜਿੱਥੋਂ ਤੱਕ ਡਿੰਪੀ ਢਿੱਲੋਂ ਜਾਂ ਦੂਸਰੇ ਆਗੂ ਜਿਹੜੇ ਪਿਛਲੇ ਸਮੇਂ ਛੱਡ ਕੇ ਜਾਂਦੇ ਰਹੇ ਨੇ, ਵੱਡੇ ਵੱਡੇ ਆਗੂ, ਕਦੀ ਇੱਧਰ ਕਦੀ ਉੱਧਰ, ਉਹ ਜਿਹੜਾ ਉਹਨਾਂ ਸਤਾ ਸੁੱਖ ਦੇ ਗੁਲਾਮ ਹੁੰਦੇ ਨੇ ਇਹ ਲੋਕ। ਉਹਨਾਂ ਦਾ ਜਿਹੜਾ ਮਕਸਦ ਉਹ ਪੈਸਾ ਹੁੰਦਾ, ਨਾ ਕਿ ਉਹਨਾਂ ਦਾ ਕਦੀ ਪਾਰਟੀਆਂ ਨਾਲ ਸੰਬੰਧਿਤ ਨਹੀਂ। ਡਿੰਪੀ ਢਿੱਲੋਂ ਨੂੰ ਵੇਖੋ ਤੁਸੀਂ, ਉਹ ਅਜੇ ਵੀ ਦਾੜੀ ਰੰਗੀ ਜਾਂਦਾ ਜੀ, ਕੋਈ ਗਲਤ ਨਹੀਂ ਨਾ, ਕੀ ਉਹਦੀ ਕਿਰਦਾਰ ਕੀ ਆ ਉਹਦਾ। ਇਸ ਕਰਕੇ ਜਿਹੜੇ ਬੰਦੇ ਸਿਰਫ ਪੈਸੇ ਨੂੰ ਹੁੰਦੇ ਆ, ਉਹਨਾਂ ਨੇ ਜਿਹੜਾ ਉਸ ਬੰਨੇ ਨੂੰ ਹੀ ਚੱਲਣਾ ਹੁੰਦਾ। ਬਾਕੀ ਜਦੋਂ ਕੋਈ ਬੰਦਾ ਜਿਹਦੇ ਕੋਲ ਕਾਰੋਬਾਰ ਹੁੰਦੇ ਆ ਨਾ, ਉਹਦੀ ਆਰਮ ਟਵਿਸਟਿੰਗ ਕਹਿੰਦੇ ਪੋਲਿਟਿਕਸ ਦੇ ਵਿੱਚ, ਬਾਂਹ ਮਰੋੜਨਾ, ਜਿਹੜਾ ਕਿ ਉਹਨੂੰ ਚੌਂ ਪਰਮਟਾਂ ਦਾ ਜੇ ਧਮਕੀ ਮਿਲੀ ਰਹੀ। ਸ਼੍ਰੋਮਣੀ ਅਕਾਲੀ ਦਲ ਦੇ ਅਕਸ ਦੇ ਸੁਧਾਰ ਦੀ ਗੱਲ, ਇਹ ਸੰਗਤ ਤੇ ਨਿਰਭਰ ਕਰਦਾ। ਤੇ ਇਹ ਜਿਹੜਾ ਵਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਉਹ ਉਹਨਾਂ ਦਾ ਕੋਈ ਇਸ ਭਾਵਨਾ ਨਾਲ ਉਹਨਾਂ ਦੀ ਜਾਂ ਕੋਈ ਉਹਨਾਂ ਦੀ ਮੰਗ ਨਹੀਂ ਕਦੀ ਵੀ ਵੀ ਮੇਰੇ ਪੇਸ਼ ਹੋਣ ਤੋਂ ਬਾਅਦਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ, ਉਹਨਾਂ ਆਪਣੇ ਆਪ ਆਪਣੇ ਲਈ ਪੇਸ਼ ਹੋ ਰਹੇ ਨੇ। ਇਹ ਸੰਗਤ ਨੇ ਫੈਸਲਾ ਕਰਨਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ ਜਾਂ ਕੀ ਕਰਨਾ, ਪਰ ਸੰਗਤ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਰਹੀ ਆ, ਪਹਿਲਾਂ ਵੀ ਦਿੰਦੀ ਰਹੀ ਆ। ਇਹ ਇੱਕ ਜਿੰਮੇ ਲੱਗ ਗਿਆ ਸੀ ਇੱਕ ਧੱਬਾ, ਉਹ ਜਿਹੜਾ ਅੱਜ ਮਿਟ ਜਾਣਾ। ਸੰਗਤ ਤੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ। ਕਿਤੇ EVM ਮਸ਼ੀਨਾਂ ਦੀ ਗੇਮ ਨਿਕਲ ਆਉਂਦੀ ਆ, ਕਿਤੇ ਨਾ ਕਿਤੇ ਉਹ ਇਹੋ ਜਿਹੇ ਜਿਹੜੇ ਲਾਲਚੀ ਹੁੰਦੇ ਆ, ਆਪਣਾ ਜਿਨ੍ਹਾਂ ਨੂੰ ਕਹਿ ਲਈਏ ਆਪਾਂ ਡੋਗਰੇ ਕਹਿ ਲਈਏ, ਅਜਿਹੇ ਲੋਕ ਵੀ ਬੜੇ ਹੁੰਦੇ ਆ ਪਾਰਟੀਆਂ ਦੇ ਵਿੱਚ। ਇਸ ਕਰਕੇ ਇਹਨਾਂ ਚੀਜ਼ਾਂ ਦਾ ਨਹੀਂ ਸਾਡਾ ਮਕਸਦ ਇਸ ਗੱਲ ਦੇ ਵਿੱਚ ਕਦੀ ਵੀ ਨਹੀਂਗਾ ਭਈ ਇਹ ਜਿਹੜਾ ਵਾ ਇਹ ਲੋਕ ਪਾਰਟੀ ਦੇ ਥੰਮ ਨੇ ਜਾਂ ਪਾਰਟੀ ਲਈ ਬੜਾ ਵੱਡਾ ਕੰਮ ਕਰ ਸਕਦੇ, ਜਿਹੜੇ ਬਾਗੀ ਹੋ ਕੇ ਚਲੇ ਗਏ। ਇਹਨਾਂ ਦੀ ਔਕਾਤ ਕੀ ਆ? ਇਹਨਾਂ ਨੂੰ ਸੰਗਤ ਨੇ ਬਣਾਇਆ, ਸੰਗਤ ਤੋਂ ਇਹ ਭਗੌੜੇ ਹੋਏ। ਜੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਆਉਣਾ ਤਾਂ ਸੰਗਤ ਨੇ ਲੈ ਕੇ ਆਉਣਾ ਉਹ ਮੈਂ ਤੁਸੀਂ ਨਹੀਂ ਲਿਆ ਸਕਦੇ, ਉਹ ਲੋਕਾਂ ਨੇ ਲੈ ਕੇ ਆਉਣਾ ਵੀ ਕਿਵੇਂ ਲੈ ਕੇ ਆਉਣਾ ਜੀ।
ਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਤਾਂ ਬਿਲਕੁਲ ਜੀ, ਜਿੱਥੇ ਕਿ ਸਾਰੀ ਕੌਮ ਦੀਆਂ ਨਿਗਾਹਾਂ ਅੱਜ ਇਸ ਇਕੱਤਰਤਾ ਤੇ ਹੈਗੀ ਆ, ਤਾਂ ਉੱਥੇ ਹੀ ਅੱਜ ਭਗਵੰਤ ਸਿੰਘ ਸਿਆਲਕਾ ਹੋਣਾ ਵੱਲੋਂ ਵੀ ਵੱਡੀਆਂ ਗੱਲਾਂ ਜੋ ਹੈ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ। ਤਾਂ ਵੇਖਦੇ ਹਾਂ ਕਿ ਹੁਣ ਕੁਝ ਹੀ ਸਮੇਂ ਦੇ ਦੌਰਾਨ, ਕਿਉਂਕਿ 11 ਵਜੇ ਮੀਟਿੰਗ ਸ਼ੁਰੂ ਹੋਣੀ ਹੈ, ਇਕੱਤਰਤਾ ਸ਼ੁਰੂ ਹੋਣੀ ਹੈ, ਤਾਂ ਇਕੱਤਰਤਾ ਦੌਰਾਨ ਕੀ ਜੋ ਫੈਸਲਾ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।